ਹਾਂਜੀ ਸਰੋਤਿਓ, ਇੱਕ ਵਾਰ ਫੇਰ ਆ ਗਿਆ ਰਾਜੇਸ਼ ਚੋਪੜਾ Balle Balle Films & Records ਤੋਂ। ਮੈਂ ਇਸ ਵੇਲੇ ਪਹੁੰਚ ਗਿਆ ਜੀ, ਪਿੰਡ ਹੈ ਸੋਤਲ ਬਾਬਾ। ਬੇਬੇ ਬਾਪੂ ਜੀ ਮੇਰੇ ਪਿੱਛੇ ਬੈਠੇ ਨੇ, ਤੁਸੀਂ ਦੇਖ ਪਾ ਰਹੇ ਹੋ। ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਪੁਰਾਣੇ ਵਸੇਬ ਦੀਆਂ, ਪੁਰਾਣੀਆਂ ਗੱਲਾਂ, ਤੁਸੀਂ ਬਹੁਤ ਇੰਜੋਏ ਕਰੋਗੇ। ਔਰ ਪਹਿਲਾਂ ਹੀ ਕਹਿ ਦਿਆਂ ਤੁਹਾਨੂੰ ਵੀ ਸ਼ੇਅਰ ਜ਼ਰੂਰ ਕਰਨੇ ਨੇ, ਦੂਰ ਦੂਰ ਤੱਕ ਸੁਨੇਹਾ ਜਿਹੜਾ ਹੈ ਉਹ ਜਾਣਾ ਚਾਹੀਦਾ ਹੈ। ਗੱਲਬਾਤ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਚੱਲਦਾ ਹੁਣ ਮੈਂ ਬੇਬੇ ਬਾਪੂ ਜੀ ਵੱਲ ਰੁਖ ਕਰਦਾ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਬਹੁਤ ਠੀਕ ਹੈ ਜੀ।
ਠੀਕ ਠਾਕ ਹੋ?
ਹਾਂ ਹਾਂ, ਠੀਕ ਹੈ।
ਬੇਬੇ, ਕਿੰਨੀ ਉਮਰ ਹੋ ਗਈ?
ਉਮਰ ਤਾਂ ਮੇਰਾ ਹੱਲਿਆਂ ਦਾ ਜਨਮ।
ਹਾਂ, ਹੱਲਿਆਂ ਦਾ।
ਹੱਲਿਆਂ ਦਾ ਜਨਮ ਹੈ।
ਹਾਂ, 2-3 ਸਾਲ ਦੀ ਸੀ।
ਤੁਸੀਂ, ਤੁਹਾਡੀ?
ਮੈਂ ਤਾਂ ਮੌਸਮ ਦੱਸੀ ਹੈ, 15 ਸਾਲ ਦਾ ਹੈ।
ਤੁਸੀਂ 15 ਸਾਲ ਦੇ ਤੇ ਜਦ ਹੱਲੇ ਹੋਏ?
ਹਾਂ।
ਅੱਛਾ ਜੀ।
ਅੱਛਾ।
15 ਸਾਲ ਦੀ ਉਮਰ ਤੁਹਾਡੀ ਸੀ, ਇਹਦਾ ਮਤਲਬ ਤੁਹਾਨੂੰ ਸੋਝੀ ਹੈ ਫਿਰ ਪੂਰੀ?
ਪੂਰੀ ਐਨ, ਮੁੰਡੇ ਖੇਡਦੇ ਨੇ ਮੁਸਲਮਾਨ ਦੇ ਘਰ ਸਾਡੇ।
ਤੁਹਾਡੇ ਨਾਲ ਖੇਡਦੇ ਤੇ ਮੁਸਲਮਾਨ?
ਬਹੁਤ ਇੱਥੇ ਰਹਿੰਦੇ ਜੀ।
ਨਾਂ ਚੇਤੇ ਕਿਸੇ ਦਾ?
ਹੈਂ?
ਕਿਸੇ ਦਾ ਨਾਂ ਚੇਤੇ ਹੈ?
ਹਾਂ, ਹਾਂ।
ਦੱਸੋ।
ਉਹ ਉਹਦਾ, ਉਹ ਤਾਂ ਅੱਲਾ ਬਖਸ਼ ਤੇ ਉਹ ਤੇ।
ਅੱਲਾ ਬਖਸ਼।
ਹਾਂ, ਇੱਕ ਉਹ ਤਾਂ ਰਹਿਮਾ।
ਰਹਿਮਾ।
ਹਾਂ।
ਅੱਲਾ ਬਖਸ਼ ਤੇ ਰਹਿਮਾ।
ਹਾਂ, ਇੱਕ ਹੋਰ ਹਵੇਲੀ।
ਹਵੇਲੀ ਨਾਂ ਸੀਗਾ?
ਹਾਂ, ਹਵੇਲੀ, ਹਵੇਲੀ ਉਹਦਾ ਨਾਂ ਦਾ, ਹਵੇਲੀ ਮੁਸਲਮਾਨ ਬਾਜਾ ਵਜਾਉਂਦਾ ਉਹ।
ਬਾਜਾ ਵਜਾਉਂਦਾ ਤਾ?
ਹਾਂ, ਹਾਂ।
ਅੱਛਾ, ਤੁਹਾਡਾ ਹਾਣੀ ਤਾਂ ਹਾਣੀ ਤਾ ਉਹ?
ਹਾਂ, ਉਹ ਸਾਤੇ ਬੜੇ ਤੇ।
ਤੇ ਉਹ ਤੁਹਾਡੇ ਤੇ ਬੜੇ ਤੇ।
ਬੜੇ।
ਉਹ ਬਾਜਾ ਵਜਾਉਂਦਾ ਤਾ, ਹੈਂ?
ਹਾਂ, ਹਾਂ।
ਹਾਰਮੋਨੀਅਮ?
ਨਾ, ਜਿਹੜੇ ਆ ਵਿਆਹਾਂ 'ਚ।
ਅੱਛਾ, ਵਿਆਹਾਂ ਵਾਲਾ ਬਾਜਾ, ਬੜਾ ਬਾਜਾ।
ਹਾਂ, ਬੜਾ ਬਾਜਾ।
Brass band.
ਹਾਂ, ਹਾਂ।
ਅੱਛਾ, ਉਹ ਤੁਹਾਡੇ ਨਾਲ ਖੇਡਦੇ ਰਹੇ ਮੁਸਲਮਾਨਾਂ ਦੇ ਮੁੰਡੇ?
ਹਾਂ, ਉਹਦੇ ਮੁੰਡੇ ਖੇਡਦੇ ਸਾਡੇ ਘਰ।
ਸੋਤਲ ਬਾਬਾ ਤੇ ਮੁਸਲਮਾਨ ਹੈਗੇ ਤੇ?
ਉਧਰ ਕੋਈ ਜ਼ਿਆਦਾ ਤੇ, ਇੱਥੇ ਸਾਡੇ ਦੋ ਘਰ ਤੇ ਲਾਗ ਆ।
ਤੁਹਾਡੇ ਘਰ ਨੇੜੇ ਦੋ ਘਰ ਸੀਗੇ?
ਹਾਂ।
ਦੂਏ ਪਾਸੇ ਕਿੱਧਰ ਜ਼ਿਆਦਾ ਤੇ?
ਉਹ ਕੋਠੀ ਕੋਲ।
ਅੱਛਾ, ਇੱਧਰਲੇ ਪਾਸੇ, ਸੋਤਲ ਵਿੱਚ ਹੀ?
ਹਾਂ, ਉੱਥੇ, ਹਾਂ, ਉੱਥੇ ਤਾਂ ਬਹੁਤ ਜੀ।
ਜਿਹੜੀ ਸ਼ੇਰਾਂ ਵਾਲੀ ਕੋਠੀ ਹੈ?
ਹਾਂ, ਹਾਂ।
ਸ਼ੇਰਾਂ ਵਾਲੀ ਕੋਠੀ ਕੋਲ ਜ਼ਿਆਦਾ ਤੇ?
ਹਾਂ, ਇੱਧਰ ਪਾਸੇ ਜਿਹੜਾ ਚਿੱਟਾ ਹੈ ਜੀ ਮਕਾਨ।
ਹਾਂ, ਹਾਂ।
ਉੱਥੇ ਹੀ ਹੈ।
ਅੱਛਾ, ਅੱਛਾ।
ਹਾਂ।
ਫਿਰ ਤਾਂ ਬਹੁਤ ਪੁਰਾਣਾ ਸਮਾਂ ਦੇਖਿਆ ਤੁਸੀਂ, ਹੈਂ ਜੀ?
ਹਾਂ, ਹਾਂ।
ਵਿਆਹ ਬੇਬੇ ਕਦ ਹੋਇਆ ਤਾ ਤੁਹਾਡਾ?
ਵਿਆਹ ਤਾਂ ਬਹੁਤ ਦੇਰ ਬਾਅਦ ਹੋਇਆ, ਲੇਟ ਹੋਇਆ ਜੀ।
ਕਿੰਨੀ ਉਮਰ ਤੀ ਜਦ ਤੁਹਾਡੀ?
ਜ਼ਿਆਦਾ ਜੀ ਪੂਰੇ ਤਗੜੇ ਜੇ। ਅਸੀਂ ਤਾਂ ਫੈਕਟਰੀ 'ਚ ਕੰਮ ਕਰਦੇ, ਕਾਂਸੀ ਨਾਥ ਫੈਕਟਰੀ 'ਚ।
ਕੁਰਾਲੀ?
ਹਾਂ।
ਅੱਛਾ, ਕੁਰਾਲੀ ਤੁਸੀਂ ਕੰਮ ਕਰਿਆ।
ਹਾਂ, ਕਾਂਸੀ ਨਾਥ ਫੈਕਟਰੀ ਆ।
ਜਦ ਕਿਹੋ ਜਿਹਾ ਸਮਾਂ ਤਾ, ਕਿਹੋ ਜਿਹੇ ਆਲਾ ਦੁਆਲਾ ਸੜਕਾਂ?
ਕੋਈ ਸੜਕ ਨਹੀਂ ਸੀ, ਕਿਸੇ ਨੂੰ ਰਸਤਾ ਤਾਂ ਲਖਣੇ ਡੋਲਾਂ ਤਾਂ ਆ, ਖੇਤਾਂ ਦੀ ਡੋਲਾਂ ਉਹਨਾਂ ਉੱਤੇ।
ਅੱਛਾ।
ਹਾਂ, ਨਾ ਕੋਈ ਸਾਈਕਲ ਤਾਂ, ਨਾ ਕੋਈ ਗੱਡੀ ਭੇਡੀ, ਟਾਂਗੇ ਜਾਂਦੇ ਤੇ ਮਾੜੇ ਮੋਟੇ ਕਿਤੇ ਪਿੰਡਾਂ ਨੂੰ।
ਟਾਂਗੇ ਚੱਲਦੇ ਤੇ?
ਘੋੜੇ ਵਾਲੇ।
ਅੱਛਾ।
ਉਹ ਜਾਂਦੇ ਤੇ ਟਾਂਗੇ ਕੁਰਾਲੀ ਤੇ, ਇੱਕ ਦੋ ਇੱਧਰੋਂ ਸਿਆਲਬੇ ਕਨੀ ਨੂੰ।
ਤੇ ਤੁਸੀਂ ਕੁਰਾਲੀ ਸਾਈਕਲ ਪਰ ਜਾਇਆ ਕਰਦੇ ਤੇ?
ਪੈਦਲ, 15-20 ਸਾਲ ਚ ਤੁਰ ਪੈਦਲ ਹੀ ਗਏ ਹੈ।
ਅੱਛਾ, ਸਾਈਕਲ ਨਹੀਂ ਤਾਂ ਹੈਗਾ?
ਸਾਈਕਲ ਸਾਈਕਲ ਹੈ ਉਹ ਨਹੀਂ ਤਾਂ ਕਿਤੇ ਪੈਸਾ ਨਹੀਂ ਤੇ।
ਜਦ ਸਾਈਕਲ ਵੀ ਘੱਟ ਤੇ? ਅੱਛਾ।
ਫਿਰ ਅਸੀਂ ਪੈਸੇ 105 ਨੂੰ ਸਾਈਕਲ ਲੱਤਾ ਏਵਨ।
ਅੱਛਾ।
ਉਹਦੇ ਬਾਅਦ ਸਾਲ ਬਾਅਦ ਬਦਲ ਦੇਣਾ, 5 ਰੁਪਏ ਹੋਰ ਪਾ ਦੇਣਾ, ਨਵਾਂ ਦੇ ਦੇਣਾ।
ਅੱਛਾ।
ਹਾਂ, ਆਹ ਸਾਈਕਲ ਦਾ ਕੰਮ ਹੈ, ਹੋਰ ਆਸਾ ਹੈ ਨਾ ਕੋਈ। ਗਸਾਣੇ ਦੇ ਵਿੱਚ ਨੂੰ ਰੱਖ ਕੇ ਆਉਂਦੇ ਗੱਭੇ ਨੂੰ, ਰਾਹ ਹੈ ਨਾ ਕੋਈ, ਗੱਭੇ ਨੂੰ ਰੱਖ ਕੇ ਆਉਂਦੇ, ਗੱਭੇ ਨੂੰ।
ਜਦ ਪੈਦਲ ਜਾਂਦੇ ਤੇ ਖੇਤੋਂ ਖੇਤੀ ਜਾਂਦੇ ਤੇ?
ਹਾਂ, ਹਾਂ, ਖੇਤਾਂ ਖੇਤੀ।
ਅੱਛਾ ਬੇਬੇ, ਤੁਹਾਡੇ ਪੇਕਾ ਘਰ ਕਿੱਥੇ ਹੈ?
ਉਹ ਅਸੀਂ ਮੁੰਦੋ ਸੰਗਤੀਆਂ।
ਮੁੰਦੋ ਸੰਗਤੀਆਂ ਦੇ ਤੁਸੀਂ?
ਹਾਂਜੀ।
ਤੇ ਬਰਾਤ ਮੁੰਦੋ ਸੰਗਤੀਆਂ ਗਈ ਤੀ ਬਾਪੂ?
ਹਾਂ।
ਯਾਦ ਹੈ ਵੇਲਾ ਉਹ ਬੇਬੇ? ਯਾਦ ਹੈ ਵੇਲਾ? ਯਾਦ ਹੈ?
ਗਾਉਣੇ ਵਾਲੀ ਗਈ ਸੀ।
ਗਾਉਣੇ ਵਾਲੀ ਗਈ ਤੀ?
ਹਾਂ, ਹਾਂ, ਮਲੂਕ ਚੰਦ।
ਕਿਆ ਨਾਂ ਤਾ ਗਾਉਣੇ ਵਾਲੀ ਦਾ?
ਮਲੂਕ।
ਮਲੂਕ ਚੰਦ।
ਮਲੂਕ ਚੰਦ?
ਹਾਂ, ਹਾਂ।
ਬੰਦਾ ਸੀ?
ਹਾਂ।
ਹਾਂ, ਹਾਂ।
ਬੰਦਾ ਗਾਉਂਦਾ ਸੀ, ਗਾਉਣੇ ਵਾਲੀ ਵੀ ਸੀ?
ਉਹ ਗਾਉਂਦਾ ਸੀ ਰਮਦਾਸ ਭਗਤ ਦਾ।
ਅੱਛਾ।
ਉਹ ਗਾਉਂਦਾ ਸੀ ਉਹ।
ਅੱਛਾ।
ਹਾਂ, ਬਹੁਤ ਰਾਗੀ ਪੱਕਾ ਤਾ, ਬਹੁਤ ਸਮਝਦਾਰ ਤਾ।
ਅੱਛਾ, ਧਾਰਮਿਕ ਗਵੱਈਏ ਸੀਗੇ ਉਹ?
ਹਾਂ, ਧਾਰਮਿਕ ਤਾ।
ਮਲੂਕ ਚੰਦ?
ਹਾਂ, ਹਾਂ।
ਉਹ ਗਏ ਤੇ, ਉਰੇ ਤੇ ਗਏ ਤੇ ਉਹ?
15-20 ਬੰਦੇ ਤੇ ਉਹ, ਉਰੇ ਤੇ ਗਏ ਤੇ।
ਅੱਛਾ।
ਉਹ ਉੱਥੇ ਵੀ ਲਾਇਆ ਅਖਾੜਾ।
ਉੱਥੇ ਵੀ ਲੱਗਿਆ ਅਖਾੜਾ ਫਿਰ?
ਹਾਂ, ਉਰੇ ਵੀ ਲਾਇਆ।
ਉਹ ਫਿਰ ਜਿਹੜੀ ਜੰਨ ਚੜ੍ਹੀ ਤੀ, ਉਹ ਕਾਹਦੇ ਪਰ ਗਈ ਤੀ?
ਰਥਾਂ ਪਰ।
ਅੱਛਾ, ਰਥਾਂ ਪਰ ਗਈ ਤੀ।
ਹਾਂ, ਗੱਡੇ ਤੇ। ਇੱਕ ਕੋਲ ਘੋੜੇ ਵਾਲਾ ਟਾਂਗਾ ਵੀ ਤਾ।
ਅੱਛਾ, ਇੱਕ ਕੋਲ ਘੋੜੇ ਵਾਲਾ ਟਾਂਗਾ ਵੀ ਤਾ।
ਹਾਂ, ਹਾਂ।
ਉੱਥੇ ਫਿਰ ਸਵਾਗਤ ਕਰਿਆ ਇਹਨਾਂ ਦਾ ਚੰਗਾ ਫਿਰ ਤੁਸੀਂ, ਹੈਂ?
ਪੂਰਾ, ਪੂਰਾ, ਪੂਰਾ। ਪੰਡਤ ਦੇਖਣ ਆਇਆ ਤਾ ਵੀ ਗਾਉਣੇ ਵਾਲੇ ਨੇ ਆਉਣਾ।
ਅੱਛਾ।
ਹਾਂ, ਬਾਜਾ ਬਾਜਾ ਬੰਨੇ ਦੇ 2 ਮੀਲ ਪਿੱਛੇ ਹੀ, ਫਿਰ ਦੁਨੀਆ ਇਕੱਠ ਮੁੱਠ ਉੱਥੇ ਹੋਇਆ, ਫਿਰ ਬਰਾਤ ਬੁਲਾਈ।
ਅੱਛਾ।
ਹਾਂ, ਮੈਂ ਕਿਹਾ ਬਾਜਾ ਸਾਡਾ ਵੀ ਕਰਿਆ ਪਤਾ।
ਅੱਛਾ, ਬਾਜਾ ਵੱਜਿਆ ਫਿਰ, ਹੈਂ?
ਪੂਰਾ।
ਰਥਾਂ ਪਰ ਗਈ ਬਰਾਤ?
ਹਾਂ।
ਉਹ ਕਿਹੜੇ ਰਸਤੇ ਨੂੰ ਗਈ ਤੀ ਫਿਰ ਉਹ?
ਉਹ ਤਾਂ ਜੀ ਗਏ ਨਿਹੋਲਕੇ ਨੂੰ ਗਈ ਤੀ ਨਾ, ਇੱਥੇ ਨੂੰ ਗਈ ਤੀ ਹੈ, ਹਾਂ।
ਨਗਲ ਨੂੰ।
ਨਗਲ ਨੂੰ।
ਨਗਲ ਨੂੰ ਹੋ ਕੇ?
ਹਾਂ, ਹਾਂ, ਉਹ ਗਾਹਾਂ, ਉਹ ਗਾਹਾਂ ਜਾ ਕੇ।
ਸਿਸਵਾਂ ਰੋਡ ਤੋਂ?
ਹਾਂ, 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 ਹਾਂ।
ਕੁਰਾਲੀ ਨੂੰ ਜਾ ਕੇ ਫਿਰ
ਹਾਂ, ਹਾਂ, ਉਹ ਗਾਹਾਂ ਆਏਂ ਮੁੜ ਗਈ, ਆਏਂ ਤੇ ਆਏਂ ਮੁੜ ਗਈ ਰਸਤੇ।
ਤੁਸੀਂ ਕਾਹਦੇ ਪਰ ਬੈਠੇ ਤੇ?
ਰਥ ਪਰ।
ਰਥ ਪਰ ਬੈਠੇ ਤੇ। ਪੂਰੀ ਐਨ ਵਧੀਆ ਕੱਪੜੇ ਕੁੱਪੜੇ ਪਾ ਕੇ ਅੱਛਾ, ਪੂਰੇ ਟੈਟ ਪੈਟ ਹੈ।
ਐਨ ਟੈਟ ਪੈਟ। ਹਾਂ।
ਅੱਛਾ।
ਹਾਂ, ਉਮਰ ਵੀ ਠੀਕ ਤੀ।
ਹਾਂ।
ਹਾਂ, ਚੜ੍ਹਦੀ ਜਵਾਨੀ ਤੀ ਜਦ।
ਅੱਛਾ।
ਊਂ ਤਾਂ ਬੋਦੇ ਦੇ ਤੇ।
ਅੱਛਾ।
ਹਾਂ ਜੀ।
ਮਤਲਬ ਪੂਰੀ ਐਨ ਚੜ੍ਹਾਈ ਤੀ ਜਦ?
ਪੂਰੀ। ਹੁਣ ਤਾਂ ਜੀ ਬਿਮਾਰ ਹੋ ਗਿਆ ਤਾ ਮੈਂ, ਸਾਲ ਇੱਕ ਰੋਟੀ ਨਹੀਂ ਖਾਧੀ ਮੈਂ ਕਈ ਕਈ ਮਹੀਨੇ।
ਅੱਛਾ।
ਇਹੋ ਜਿਹਾ ਹੋ ਗਿਆ ਤਾ ਮੈਂ। ਨਹੀਂ, ਤੁਰ ਕੇ ਵੀ ਮੈਂ ਜੀ ਗਿਆ ਘੜੂਏ ਨੂੰ ਕਈ ਵਾਰ, 65 ਸਾਲ, 51 ਸਾਲ ਘੜੂਏ ਕੰਮ ਕਰਿਆ।
ਅੱਛਾ, ਅੱਛਾ।
ਹਾਂ।
ਉਹ ਫਿਰ ਬਰਾਤ ਜਿਹੜੀ ਪਹੁੰਚੀ ਉੱਥੇ, ਬੇਬੇ, ਤੁਹਾਡੇ ਵੱਲ ਤਿਆਰੀਆਂ ਕਿੱਦਾਂ ਦੀਆਂ ਤੀਆਂ?
ਸਾਡੇ ਵੱਲ ਰੋਟੀ ਖਾਣੇ ਬਣੇ ਦੀਆਂ।
ਰੋਟੀ ਖਾਣੇ ਬਣੇ ਦੀਆਂ।
ਹਾਂ।
ਉਹ ਢੋਲਕੀ, ਢਮੱਕਾ, ਕੋਈ ਕੁੜੀਆਂ
ਖਾਣਾ ਤਿਆਰ।
ਹਾਂ।
ਗੀਤ ਗਾਉਂਦੀਆਂ।
ਗੀਤ ਗਾਉਂਦੀਆਂ ਤੀਆਂ?
ਹਾਂ, ਫੇਰੇ ਹੋਏ ਤੇ ਜੀ।
ਫੇਰੇ ਹੋਏ ਤੇ ਤੁਹਾਡੇ? ਅੱਛਾ, ਆਨੰਦ ਕਾਰਜ ਨਹੀਂ ਹੋਏ ਤੇ ਜਦ ਫੇਰੇ ਹੁੰਦੇ ਤੇ?
ਹਾਂ, ਹਾਂ, ਫੇਰੇ ਤੇ।
ਅੱਛਾ।
ਹਾਂ, ਫੇਰੇ ਹੁੰਦੇ ਤੇ ਜਦ। ਫੇਰਿਆਂ ਦੇ ਰਿਵਾਜ ਆ, ਹੁਣ ਤਾਂ ਨੰਦਾਂ ਦਾ, ਹੁਣ ਜਦ ਫੇਰਿਆਂ ਦਾ ਤਾਂ।
ਜਦ ਤਾਂ ਅੱਛੇ ਤੇ ਟਾਈਮ ਵਿਆਹ।
ਹੁਣ ਕਾਹਦੇ ਵਿਆਹ ਦਾ, ਬਹੁਤ ਦੁਨੀਆ ਦੇਖਣ
ਅੱਛਾ, ਫਿਰ ਉੱਥੇ ਵਿਆਹ ਤੇ ਭੰਗੜੇ ਵਾਲੇ, ਭੰਗੜਾ ਭੁੰਗੜਾ ਜਿੱਦਾਂ ਅੱਜ ਕੱਲ੍ਹ ਵਿਆਹਾਂ ਤੇ ਪੈਂਦਾ, ਉਦੋਂ ਵੀ ਪੈਂਦਾ ਹੁੰਦਾ ਤਾ?
ਉੱਥੇ ਹੀ ਉਹ ਗਾਉਣੇ ਹੀ ਉੱਥੇ ਲੱਗੇ ਵੇ, ਲਾਗੇ ਤੇ ਆ ਕੇ।
ਅੱਛਾ।
ਰੋਟੀ ਖਾਂਦੇ ਕੋਲੇ ਜਗ੍ਹਾ ਖੁੱਲ੍ਹੀ ਤੀ।
ਅੱਛਾ।
ਇਹਨਾਂ ਦੀ ਆਪਣੀ ਉਹ।
ਅੱਛਾ।
ਉੱਥੇ ਲਾ ਤਾ ਅਖਾੜਾ ਉਹਨਾਂ ਨੇ।
ਅੱਛਾ, ਉੱਥੇ ਅਖਾੜਾ ਲਾ ਤਾ ਉਹਨਾਂ ਨੇ।
ਹਾਂ। ਘੰਟਾ, ਡੇਢ ਘੰਟਾ ਲੱਗੇ ਰਹੇ ਉਹ।
ਅੱਛਾ, ਨੱਚਣ ਵਾਲੇ ਨੱਚੇ ਵੀ?
ਹਾਂ, ਹਾਂ, ਨੱਚਣ ਵਾਲੇ ਨੱਚੇ ਤੇ ਤਿੰਨ।
ਅੱਛਾ, ਉਹਨਾਂ ਦੇ ਨਾਲ?
ਹਾਂ।
ਨਹੀਂ, ਜਿਹੜੇ ਤੁਹਾਡੇ ਰਿਸ਼ਤੇਦਾਰ ਤੇ ਉਹ ਵੀ ਨੱਚਦੇ ਤੇ ਤੁਹਾਡੇ ਦੋਸਤ ਮਿੱਤਰ ਜ਼ਿਆਦਾ ਏਦਾਂ ਨਹੀਂ ਤਾਂ ਹੁੰਦਾ।
ਨਾ, ਉਹ ਜ਼ਿਆਦਾ ਨਹੀਂ ਤੇ। ਜ਼ਿਆਦਾ ਨਹੀਂ।
ਜਦ ਉਹ ਨਚਾ ਰਹੇ ਨੱਚਦੇ ਤੇ।
ਹਾਂ, ਹਾਂ, ਹਾਂ।
ਅੱਛਾ। ਤੇ ਉਹ ਤੰਬੂ ਕਨਾਤਾਂ ਲੱਗੀਆਂ ਤੀਆਂ?
ਹਾਂ, ਹੈਗੇ ਤੇ।
ਪੁਰਾਣੇ?
ਹਾਂ, ਹੈਗੇ ਤੇ, ਕਨਾਤਾਂ ਹੀ ਤੀਆਂ।
ਕਨਾਤਾਂ।
ਹਾਂ, ਤੰਬੂ ਵੀ ਤੇ।
ਤੰਬੂ ਵੀ ਤੇ।
ਨਹੀਂ, ਨਹੀਂ ਤੇ ਉਹ ਹਾਂ, ਹਾਂ, ਹਾਂ।
ਮਤਲਬ ਥੋੜ੍ਹਾ ਜਿਹਾ ਜਿੰਨਾ ਕੁ ਪ੍ਰਬੰਧ ਤਾ। ਅੱਛਾ, ਉੱਥੇ ਫਿਰ ਕਿੰਨੇ ਦਿਨ ਰਹੇ ਫਿਰ?
ਇੱਕ ਦਿਨ, ਤੀਏ ਦਿਨ ਆਏ ਮੇਰੇ ਖਿਆਲ ਮੈਂ।
ਹਾਂ।
ਤੀਏ ਦਿਨ ਆਏ ਤੇ ਜੀ।
ਤੀਏ ਦਿਨ ਆਏ ਤੇ?
ਹਾਂ।
ਦੋ ਰਾਤਾਂ ਉੱਥੇ ਰਹੇ?
ਹਾਂ।
ਅੱਛਾ, ਉਹ ਤੁਹਾਡੇ ਵਾਲੇ ਪਾਸਿਓਂ ਜਦੋਂ ਜੰਨ ਚੜ੍ਹੀ ਹੈ, ਮੈਂ ਉਹ ਵਾਲਾ ਦ੍ਰਿਸ਼ ਯਾਦ ਕਰਨਾ ਚਾਹੁੰਦਾ। ਘੋੜੀ ਤੇ ਚੜ੍ਹਨ ਦਾ ਰਿਵਾਜ ਥਾ ਜਦ?
ਨਾ, ਇਹਨਾਂ ਸਭ ਨੇ ਦਾ ਥਾ।
ਅੱਛਾ।
ਆੜੇ ਨਹੀਂ ਤਾ।
ਤੁਹਾਡੇ ਨਹੀਂ ਸੀ ਹੈਗਾ?
ਹਾਂ।
ਅੱਛਾ।
ਹਾਂ, ਇਹਨਾਂ ਦੇ ਤਾਂ ਜਾਂਦੇ ਨੇ ਘੋੜੀ ਪਰ।
ਉਹ ਬਾਅਦ ਵਿੱਚੋਂ ਜਿਹੜਾ ਗਾਨਾ ਗੂਨਾ ਖੇਡਦੇ ਤੇ ਉਹ ਰਿਵਾਜ ਜਦੋਂ ਤੁਸੀਂ ਇੱਥੇ ਆ ਗਏ ਵਿਆਹ ਕੇ, ਬੇਬੇ?
ਹਾਂ।
ਉਹ ਛਟੀਆਂ ਛੁਟੀਆਂ ਖੇਡਦੇ ਤੇ।
ਛਟੀਆਂ ਖੇਡੀਆਂ ਤੀਆਂ?
ਹਾਂ, ਹਾਂ।
ਕਿੱਥੇ?
ਹਾਂ, ਟੋਭੇ ਬਾਬੇ ਪਰ।
ਟੋਭੇ ਬਾਬੇ ਤੇ।
ਹਾਂ, ਹਾਂ।
ਗਾਜ਼ੀ ਦਾਸ ਜੀ ਦਾ ਜਿਹੜਾ ਡੇਰਾ।
ਹਾਂ, ਹਾਂ, ਹਾਂ।
ਅੱਛਾ, ਉੱਥੇ ਛਟੀਆਂ ਖੇਡੀਆਂ ਤੀਆਂ?
ਹਾਂ, ਹਾਂ।
ਤੇ ਉੱਥੇ ਉਹ ਖੇਡਦੇ ਆ।
ਉੱਥੇ ਖੇਡਦੇ ਆ।
ਉੱਥੇ ਖੇਡਦੇ ਆ। ਤੇ ਹੋਰ ਘਰ ਆ ਕੇ ਕਿਹੜੇ ਰਿਵਾਜ ਹੁੰਦੇ ਤੇ? ਗਾਨਾ ਗੂਨਾ, ਗਾਨਾ ਵੀ ਹੁੰਦਾ ਤਾ?
ਇੱਕ ਪਰਾਤ ਜਿਹੀ ਰੱਖੀ ਤੇ ਉਹ ਡਿੱਗੇ ਮਣਕਾ ਦੇ ਲਈ ਗੇਰਦੇ ਤੇ ਜੀ ਰੁਪਈਆ। ਉਹ ਜਿਹੜਾ ਜਿਹਨੇ ਚੱਕ ਲਿਆ ਉਹ ਜਿੱਤ ਜਾਂਦਾ ਸੀ।
ਕੌਣ ਜਿੱਤਿਆ ਤਾ ਜਦ?
ਮੈਂ ਜਿੱਤਿਆ ਜੀ।
ਬਾਪੂ ਕਹਿੰਦਾ ਮੈਂ ਜਿੱਤਿਆ ਸੀ। ਇਹ ਜਿੱਤੇ ਸੀ?
ਇੰਨਾ ਅਸੀਂ ਖਿਆਲ ਹੀ ਨਹੀਂ ਰੱਖਿਆ।
ਬਾਪੂ ਨੇ ਤਾਂ ਖਿਆਲ ਰੱਖਿਆ, ਉਹਨੇ ਤਾਂ ਯਾਦ ਰੱਖਿਆ, ਮੈਂ ਜਿੱਤਿਆ।
ਮੈਂ ਤਾਂ ਪੂਰਾ ਦਾ ਗਾਡੀ ਦਾ।
ਹੈਂ?
ਪੂਰਾ ਦਾ।
ਅੱਛਾ।
ਜਿਹੜਾ ਮਰਜ਼ੀ ਪੁੱਛ ਲੈ, ਹਿੰਦੁਸਤਾਨ 'ਚ ਪੁੱਛ ਲੈ, ਕਿਆ ਕਿਆ ਹੋਇਆ ਤਾ।
ਅੱਛਾ।
ਅੰਗਰੇਜ਼ ਭਜਾਏ ਸਾਲੇ।
ਗੱਲ 47 ਵੇਲੇ ਦੀ ਕਰੀਏ ਜੇ ਆਪਾਂ, ਜਦੋਂ ਹੱਲੇ ਪਏ ਆ।
ਹਾਂ ਜੀ। ਹਾਂ।
ਉਹ ਜਿਹੜੇ ਦੋ ਪਰਿਵਾਰ ਮੁਸਲਮਾਨਾਂ ਦੇ ਪਿੰਡ 'ਚ ਰਹਿੰਦੇ ਸੀ, ਉਹਨਾਂ ਦੇ ਨਾਂ ਯਾਦ ਹੈ?
ਹਾਂ। ਹਾਂ, ਹਾਂ, ਉਹੀ ਤੈਨੂੰ ਦੱਸਿਆ ਨਹੀਂ ਹੈ।
ਅੱਲਾ ਬਖਸ਼?
ਹਾਂ, ਅੱਲਾ ਬਖਸ਼ ਹਵੇਲੀ, ਇੱਕ ਰਹਿਮਤ।
ਇੱਕ ਅੱਲਾ ਬਖਸ਼ ਨੇ ਕਿਸੇ ਨੇ ਖੂਹ 'ਚ ਵੀ ਛਾਲ ਮਾਰੀ ਸੀ?
ਹਾਂ, ਹਾਂ।
ਕਿਹਨੇ ਮਾਰੀ ਸੀ?
ਅੱਲਾ ਬਖਸ਼ ਦੇ ਕੌੜਮੇ ਨੇ ਮਾਰੀ ਤੀ, ਅੱਲਾ ਬਖਸ਼ ਨੇ ਮਾਰੀ ਤੀ।
ਅੱਲਾ ਬਖਸ਼ ਨੇ ਮਾਰੀ ਸੀ?
ਹਾਂ, ਉਹ ਮਰ ਗਿਆ ਤਾ।
ਮਰ ਗਿਆ ਤਾ?
ਹਾਂ, ਉਹ ਇੱਕ ਕੁੜੀ ਮਰ ਗਈ ਤੀ, ਇੱਕ ਉਹਨੇ ਇੱਥੇ ਇੱਕ ਮੁੰਡੇ ਦੇ ਮਾਰਿਆ ਗੰਡਾਸਾ, ਉਹ ਬਚ ਗਿਆ, ਇੱਕ ਘਰ ਵਾਲੀ ਦੇ ਮਾਰਿਆ ਤਾ ਗੰਡਾਸਾ, ਉਹ ਬਚ ਗਈ।
ਮੁਸਲਮਾਨਾਂ ਦੀ?
ਹਾਂ, ਦੋਏ ਬਚ ਗਏ। ਫਿਰ ਲੈ ਆਏ ਤੇ ਪਿੰਡ ਲੈ ਆਏ ਤਾ, ਇੱਥੇ ਆ ਗਏ ਤੇ ਧਰਮਸ਼ਾਲਾ ਮਾ। ਵੀ ਸਾਨੂੰ ਵੱਢ ਵਢਾਈਆ ਤਾਂ ਹੋਣਾ ਹੀ ਹੈ, ਵੀ ਇਹ ਆਪੇ ਮਾਰ ਦੋ।
ਅੱਛਾ, ਉਹ ਅੱਲਾ ਬਖਸ਼ ਜਿਹੜਾ ਸੀਗਾ, ਉਹਨੇ ਆਪਣੇ ਪਰਿਵਾਰ ਨੂੰ ਆਪੇ ਨੁਕਸਾਨ ਕਰਿਆ।
ਹਾਂ, ਹਾਂ, ਹਾਂ।
ਵੱਡ ਵਡਈਆ ਹੋਣਾ।
ਹਾਂ, ਹਾਂ। ਸਾਰਾ ਛੱਤ ਦੇਖਣੀ ਹੋਣਾ।
ਅੱਛਾ, ਉਹਨੇ ਆਪ ਹੀ ਗੰਡਾਸਾ ਮਾਰਿਆ, ਕਿਹਨੂੰ ਮਾਰਿਆ? ਆਪਣੀ?
ਘਰ ਵਾਲੀ ਦੇ ਮਾਰਿਆ, ਕੁੜੀ ਦੇ ਮਾਰਿਆ, ਮੁੰਡੇ ਦੇ ਮਾਰਿਆ। ਇਹ ਬਚ ਗਏ, ਮਾੜੇ ਮਾੜੇ ਭੱਜ ਭੁੱਜ ਕੇ ਉਹਨੇ ਜਣੇ ਖੂਹ ਮਾ ਛਾਲ ਮਾਰਤੀ ਕੁੜੀ।
ਅੱਛਾ, ਆਪ ਨੇ ਖੂਹ 'ਚ ਛਾਲ ਮਾਰਤੀ?
ਹਾਂ, ਕੁੜੀ ਮਰ ਗਈ, ਇੱਕ ਕੁੜੀ ਮਰ ਗਈ ਤੀ ਇੱਕ।
ਅੱਛਾ, ਕੁੜੀ ਮਰ ਗਈ।
ਆਪ ਖੂਹ ਮਾ ਛਾਲ ਮਾਰੀ, ਉਹ ਮਰ ਗਿਆ।
ਉਹ ਅੱਲਾ ਬਖਸ਼ ਨੇ ਵਿਚਾਰੇ ਨੇ ਆਪਣੇ ਟੱਬਰ ਤੇ ਆਪੇ ਉਹ ਆਪੇ ਹਮਲਾ ਕਰਤਾ, ਆਪੇ ਉਹਨੇ ਛਾਲ ਮਾਰ ਕੇ ਆਪ ਵੀ ਮਰ ਗਿਆ।
ਆਪੇ ਹਮਲਾ ਕਰਤਾ। ਮਰ ਗਿਆ ਤਾ। ਉਹ ਦੋ ਬਚ ਗਏ ਤੇ, ਘਰ ਵਾਲੀ ਮਰ ਗਈ, ਇੱਕ ਮੁੰਡਾ ਬਚ ਗਿਆ।
ਉਹ ਜਿਹੜੇ ਬਚ ਗਏ, ਫਿਰ ਉਹ ਕਿੱਥੇ ਗਏ?
ਉਹ ਫੂਕ ਤੇ ਜੀ।
ਨਹੀਂ, ਜਿਹੜੇ ਬਚ ਗਏ।
ਹਾਂ, ਉਹ ਧਰਮਸ਼ਾਲਾ ਮਾ ਲਿਆਂਦੇ ਸਾਰੇ, ਜਿੰਨੇ ਉਹਨਾਂ ਦੇ ਪਰਿਵਾਰ ਤੇ। ਹਾਂ। ਇਹ ਬਿਠਾਲੇ ਵੇ ਤੇ ਟੋਭੇ ਕੰਨੀ ਲੁਕੋਏ ਵੇ ਤੇ।
ਕਿਹਨਾਂ ਨੇ, ਪਿੰਡ ਵਾਲਿਆਂ ਨੇ?
ਹਾਂ, ਹਾਂ।
ਅੱਛਾ।
ਬਈ ਚੱਲ ਵਿੱਚ ਯਾਰ ਦੋਸਤ ਵੀ ਥੇ, ਵਿੱਚ ਮਿੱਤਰ ਬੇਲੀ ਵੀ ਥੇ। ਹਾਂ। ਐਸਾ ਉਹ ਲੈ ਆਏ ਫਿਰ ਪਿੰਡ ਮਾ ਬਿਠਾ।
ਮਤਲਬ ਆਪਸੀ ਪਿਆਰ ਭਾਈਚਾਰਾ ਪਿੰਡ ਵਾਲਿਆਂ ਦਾ ਹੈਗਾ ਤਾ ਉਹਨਾਂ ਨਾਲ?
ਹਾਂ, ਪੂਰਾ ਤਾ ਜੀ।
ਫਿਰ ਉਹ ਵੈਸੇ ਹੀ ਘਬਰਾ ਗਿਆ ਅੱਲਾ ਬਖਸ਼?
ਹਾਂ, ਹਾਂ, ਉਹ ਤਾਂ ਉਹਨਾਂ ਦਾ ਪਹਿਲੇ ਹੀ ਮਾਰਤੇ।
ਪਿੰਡ ਵਾਲਿਆਂ ਤੋਂ ਕੋਈ ਖਤਰਾ ਨਹੀਂ ਸੀ ਉਹਨਾਂ ਨੂੰ?
ਕਿਨੂੰ ਹਾਂ, ਹਾਂ, ਫਿਰ ਇਹਨਾਂ ਨੂੰ ਕਿਰਪਾਨਾਂ ਪਾਤੀਆਂ, ਅੰਮ੍ਰਿਤ ਛਕਾ ਤੇ ਮੁਸਲਮਾਨ ਜਿਹੜੇ ਬਚੇ ਤੇ।
ਪਿੰਡ ਵਾਲੇ ਤਾਂ ਬਚਾ ਰਹੇ ਤੇ।
ਹਾਂ। ਫਿਰ ਉਹਨਾਂ ਨੇ ਪਾਕਿਸਤਾਨ ਦੇ ਆ ਕੇ ਲੈ ਗਏ, ਆ ਕੇ ਪਾਕਿਸਤਾਨ ਦੇ।
ਆਏ ਤੇ ਫਿਰ ਲੈਣ?
ਹਾਂ, ਲੈਣ ਆਏ ਤੇ। ਘਰ ਉਹ ਗੰਨਾਂ ਵੀ ਥੀਆਂ ਨਾ ਕੋਲ, ਛੋਟੀਆਂ ਛੋਟੀਆਂ ਗੰਨਾਂ।
ਨਹੀਂ, ਜਿਹੜਾ ਮੁੰਡਾ ਸੀਗਾ, ਜਿਹੜਾ ਬਚ ਗਿਆ, ਉਹਦਾ ਨਾਂ ਯਾਦ ਹੈ ਅੱਲਾ ਬਖਸ਼ ਦੇ ਮੁੰਡੇ ਦਾ?
ਨਾ, ਉਹ ਨਹੀਂ, ਹਾਂ।
ਉਹ ਚਲਾ ਗਿਆ ਪਾਕਿਸਤਾਨ ਫਿਰ?
ਹਾਂ, ਹਾਂ, ਨਾ, ਹਾਂ, ਲੈ ਗਏ ਤੇ ਉਹ ਆਪੇ ਲੈ ਗਏ ਉਹ। ਅੱਛਾ। ਮੁਸਲਮਾਨ ਆਪੇ ਲੈ ਗਏ।
ਬਾਅਦ ਚ ਜਦ ਟਿਕ ਟਕਾ ਹੋ ਗਿਆ?
ਹਾਂ, ਹਾਂ, ਟਿਕ ਟਕਾ।
ਨਹੀਂ ਤੇ ਰਹਿਣ ਦਿੰਦੇ।
ਹੈਂ?
ਲੈ ਜਾਂਦੇ ਸੀ ਆਪਣੇ।
ਤੀਵੀਂ ਤੂਵੀਂ ਜਿਹਨੇ ਲੈ ਰੱਖੀ ਵੀ ਤੀਵੀਂ, ਉਹ ਵੀ ਲੈ ਜਾਂਦੇ।
ਅੱਛਾ।
ਆਹੋ।
ਅੱਛਾ, ਅੱਲਾ ਬਖਸ਼ ਨੇ ਜਦ ਛਾਲ ਮਾਰੀ, ਤੁਹਾਨੂੰ ਸੋਝੀ ਆ ਉਸ ਟਾਈਮ, ਯਾਦ ਹੈ?
ਪੂਰੀ ਪੂਰੀ ਸੋਝੀ ਐ, ਸਾਨੂੰ ਨਿਕਲਣ ਨਹੀਂ ਦਿੰਦੇ ਬਾਹਰ, ਬਾਹਰ ਨਹੀਂ ਜਾਣ ਦਿੰਦੇ ਨਾ, ਉਹ ਐ ਦੇਖਿਆ ਹੁੰਦੇ ਭੱਜ ਕੇ।
ਅੱਛਾ, ਅੱਛਾ।
ਹਾਂ, ਆਹ ਟੋਭੇ ਦੇ ਪਰਲੇ ਪਾਸੇ ਗੱਲ ਲੱਗਦੀ ਉਹ।
ਤੇ ਤੁਸੀਂ ਹੁਣ ਬਾਪੂ ਜੀ ਗੱਲ ਕਰਦਾ ਮੈਂ, ਆਪਣੇ ਬਚਪਨ ਦੇ ਵਿੱਚ ਖੇਡਾਂ ਖਿਲਾਰਾਂ ਕਿਆ ਖੇਡਦੇ ਹੁੰਦੇ ਤੇ?
ਉਹ ਸਾਡੇ ਕੰਨੀ ਖੇਡਾਂ ਤੀਆਂ ਸੌਂਜੀ ਪੱਕੀ।
ਸੌਂਜੀ ਪੱਕੀ?
ਹਾਂ, ਜਿਹੜੇ ਅੰਦਰਲੇ ਬੰਦੇ ਤੇ ਉਹ ਫੜ ਲੈਂਦੇ ਤੇ, ਉਹ ਜੇ ਅਸੀਂ ਹੱਥ ਲਾ ਤਾ ਭੱਜ ਜਾਂਦੇ ਤੇ, ਉਹ ਪੁਆਇੰਟ ਲੈ ਗਏ ਤੇ ਉਹ ਬੈਠ ਜਾਂਦਾ ਤਾ। ਠੀਕ ਹੈ ਨੀ? ਜਿਹੜਾ ਸਾਨੂੰ ਫੜ ਲੈ ਗਿਆ, ਅੰਦਰ ਫੜ ਲਿਆ, ਉਹ ਅਸੀਂ ਬਹਿ ਜਾਂਦੇ, ਉਹ ਦੂਆ ਖੜ੍ਹਾ ਹੋ ਜਾਂਦਾ ਤਾ। ਆਹ ਖੇਡਦੇ ਰਹੇ।
ਇਹਦਾ ਨਾਂ ਕਿਆ ਤਾ ਗੇਮ ਦਾ?
ਸੌਂਜੀ ਪੱਕੀ।
ਸੌਂਜੀ ਪੱਕੀ।
ਹਾਂ।
ਹੋਰ ਕਿਆ ਖੇਡਦੇ ਤੇ ਇਹ ਤੋਂ ਇਲਾਵਾ?
ਉਹਦੇ ਬਾਅਦ ਕਬੱਡੀ।
ਕਬੱਡੀ ਖੇਡੀ ਤੁਸੀਂ?
ਹਾਂ, ਹਾਂ, ਖੇਲੀ ਇਹ ਨਿਆਣੇ ਤਕੜੇ ਤੇ ਜ਼ਿਆਦੇ। ਅੱਛਾ। ਹਾਂ, ਮੁੰਡੇ ਹੋਰ ਵੀ ਗਏ ਜੱਟਾਂ ਜੁੱਟਾਂ ਦੇ, ਸਾਰੇ ਇਕੱਠੇ ਹੋ ਜਾਂਦੇ।
ਅੱਛਾ।
ਹਾਂ।
ਉਹ ਮੁਸਲਮਾਨਾਂ ਦੇ ਮੁੰਡੇ ਵੀ ਵਿੱਚ ਖੇਡਦੇ ਤੇ ਤੁਹਾਡੇ?
ਹਾਂ, ਉਹ ਵੀ ਤਕੜੇ ਤੇ। ਅਸੀਂ ਤਾਂ ਇੱਥੇ ਕੇ ਲਾ ਕੇ ਖੇਡਦੇ, ਘਰਾਂ ਦੇ ਲਾਗੇ ਬਾਗ ਤੇ ਅੰਬਾਂ ਦੇ।
ਹਾਂ।
ਐਂ ਖੁੱਲ੍ਹੀ ਜਗ੍ਹਾ ਤੇ।
ਅੱਛਾ।
ਹਾਂ।
ਫਿਰ ਉਹ ਜਦ ਗਏ, ਉਹ ਹੱਲੇ ਪੈ ਗਏ।
ਹਾਂ।
ਫਿਰ ਉਹ ਇਕੱਠੇ ਹੋ ਕੇ ਜਦੋਂ ਗਏ ਮੁਸਲਮਾਨ, ਉਹ ਫਿਰ ਗੱਡੀਆਂ 'ਤੇ ਲੈ ਗਏ।
ਗੱਡੀਆਂ 'ਤੇ ਲੈ ਗਏ ਤੇ।
ਹਾਂ, ਉਹ ਪਿੰਡ ਵਾਲਿਆਂ ਨੂੰ ਮਿਲ ਕੇ ਗਏ ਤੇ?
ਹਾਂ, ਹਾਂ, ਸਭ ਨੂੰ ਪਿਆਰ ਕੇ ਤੋਰੇ ਆ, ਨਹੀਂ ਹੈ ਵੀ ਉਹ ਅਬ ਪਿੰਡ ਨੇ ਤੋਰੇ ਆ, ਵੀ ਲੈ ਜਾਓ ਭਾਈ ਇੱਕ।
ਅੱਛਾ, ਤੁਹਾਡੇ ਜਿਹੜੇ ਬਚਪਨ ਦੇ ਦੋਸਤ ਮਿੱਤਰ ਤੇ, ਉਹਨਾਂ ਦੇ ਕਿਸੇ ਦੇ ਨਾਂ?
ਨਾਂ ਸਾਡੇ ਕਈ ਤਾਂ ਮਰ ਵੀ ਗਏ।
ਚਲੋ, ਨਾਂ ਫਿਰ ਵੀ ਯਾਦ ਕਰੀਏ।
ਕਾਕਾ ਸਿੰਘ।
ਕਾਕਾ ਸਿੰਘ?
ਹਾਂ, ਇੱਕ ਹੋਰ ਤਾਂ ਕਈਆਂ ਦਾ ਨਾਂ ਵੀ ਨਹੀਂ ਯਾਦ ਹੈਗੇ ਹੁਣ। ਐਂ ਗੱਲ।
ਕਾਕਾ ਸਿੰਘ ਯਾਦ ਹੈ ਤੁਹਾਨੂੰ?
ਹਾਂ, ਕਾਕਾ ਸਿੰਘ ਯਾਦ ਹੈ।
ਕਾਕਾ ਸਿੰਘ ਹੈਗਾ?
ਨਾ, ਉਹ ਮਰ ਗਿਆ।
ਮਰ ਗਿਆ।
ਜੱਟ ਤਾ।
ਅੱਛਾ, ਉਹ ਤੁਹਾਡਾ ਆੜੀ ਤਾ?
ਹਾਂ, ਆੜੀ ਤਾ। ਹੈਂ, ਹਾਂ, ਹੋਰ ਵੀ ਹੈ ਇਹ ਹਜੂਰਾ।
ਹਜੂਰਾ।
ਹਜੂਰਾ ਜੱਟ। ਤੇ ਉਹਦਾ ਭਾਈ ਮਿਹਰ ਸਿੰਘ।
ਮਿਹਰ ਸਿੰਘ।
ਹਾਂ, ਉਹ ਵੀ ਆੜੀ ਤਾ, ਪੜੋਸੀ ਤੇ ਸਾਡੇ।
ਅੱਛਾ।
ਹਾਂ, ਇੱਕ ਜਗੀਰਾ ਤਾ। ਇਹ ਚਾਰੇ ਭਾਈ ਤੇ। ਹਾਂ, ਜਾਗਰ।
ਜਾਗਰ।
ਹਾਂ, ਇਹ ਵੀ ਮਰ ਗਏ ਸਾਰੇ ਚਾਰੇ ਪੰਜੇ ਸਾਡੇ ਹਾਣੀ ਤੇ।
ਅੱਛਾ।
ਹਾਂ, ਬਸ ਜਾਗਰ ਸਾਡਾ ਹਾਣੀ ਤਾ, ਦੂਏ ਬੜੇ ਤੇ।
ਸਬਜ਼ੀਆਂ, ਦਾਲਾਂ ਕਿਆ ਖਾਂਦੇ ਤੇ ਜ਼ਿਆਦਾ?
ਉਹ ਦੇਸੀ ਦਾਲ ਤੀ ਜੀ, ਮਸਰੀ ਦੀ, ਛੋਲਿਆਂ ਰਲਾ ਕੇ, ਮਾਂਹ, ਇਹ ਸਬਜ਼ੀ ਤਾਂ ਘੱਟ ਈ ਆਉਂਦੀ ਸੀ ਜਦ।
ਅੱਛਾ।
ਘੱਟ ਹੁੰਦੀ ਸੀ।
ਉਹ ਦਾਲ ਆਪਣੇ ਹੁੰਦੀ ਸੀ ਇੱਧਰ?
ਹਾਂ, ਹਾਂ, ਬਹੁਤ ਹੁੰਦੀ ਸੀ ਆਪਣੇ ਤਾਂ, ਅੰਤ ਨਹੀਂ ਆਇਆ, ਬਥੇਰੀ ਹੁੰਦੀ ਸੀ।
ਛੋਲੇ ਬਹੁਤ ਹੁੰਦੇ ਸੀ।
ਛੋਲੇ ਬਹੁਤ।
ਛੋਲੇ ਬਹੁਤ ਹੁੰਦੇ ਤੇ। ਅੱਜ ਕੱਲ੍ਹ ਛੋਲੇ ਨਹੀਂ ਬੀਜਦਾ ਕੋਈ।
ਉਹ ਬੀਜਦਾ, ਹੇਠ ਤੇ ਜਲ ਜਾਂਦੇ ਜੀ।
ਅੱਛਾ।
ਹਾਂ।
ਅੱਛਾ, ਤੁਹਾਡੇ ਮਾਤਾ ਜੀ ਦਾ ਕੀ ਨਾਮ ਸੀ ਬਾਪੂ ਜੀ?
ਬਿਸ਼ਨ ਕੌਰ।
ਬਿਸ਼ਨ ਕੌਰ।
ਹਾਂ, ਹਾਂ।
ਤੇ ਬਾਪੂ ਜੀ ਦਾ?
ਮਲਵਈ ਸਿੰਘ।
ਮਲਵਈ ਸਿੰਘ?
ਹਾਂ।
ਤੇ ਤੁਹਾਡੇ ਦਾਦਾ ਜੀ ਯਾਦ ਹੈ ਤੁਹਾਨੂੰ?
ਹਾਂ।
ਉਹਨਾਂ ਦਾ ਕੀ ਨਾਮ ਤਾ?
ਰਾਮਦਿੱਤ।
ਰਾਮਦਿੱਤ।
ਹਾਂ।
ਰਾਮਦਿੱਤ ਤੇ ਪਿੱਛੇ ਗਾਹਾਂ ਵੀ ਯਾਦ ਹੈ ਕੋਈ?
ਨਾ, ਉਹ ਨਹੀਂ ਯਾਦ, ਐਵੇਂ ਤੈਨੂੰ ਝੂਠ ਕਹੀਏ, ਉਹ ਨਹੀਂ ਯਾਦ।
ਰਾਮਦਿੱਤ ਤੱਕ ਯਾਦ ਹੈ?
ਹਾਂ।
ਅੱਛਾ, ਰਾਮਦਿੱਤ ਦੀ ਸ਼ਕਲ ਯਾਦ ਹੈ ਤੁਹਾਨੂੰ ਐਨ?
ਸਾਡੀ ਉਹਦੀ ਤੇ ਪਹਿਲਾਂ ਮਰ ਗਿਆ।
ਅੱਛਾ, ਪਹਿਲਾਂ ਮਰ ਗਏ।
ਸਾਡੀ ਅੰਮਾ ਵੀ ਪਹਿਲਾਂ ਮਰ ਗਈ, ਉਹ ਵੀ ਇੱਧਰ ਚਲੇ ਗਏ।
ਅੱਛਾ, ਅੱਛਾ, ਅੱਛਾ।
ਉਹ ਖੁੜੂਏ ਵਿਆਹ ਵਾ ਤਾ।
ਤੁਹਾਨੂੰ ਜਿਹੜੀਆਂ ਰੋਟੀਆਂ ਬਣਾਉਂਦਾ ਤਾ, ਜਦੋਂ ਤੁਹਾਡਾ ਬਚਪਨ ਤਾ, ਜਦ ਤੁਸੀਂ 4, 5, 6 ਸਾਲ ਦੇ ਤੇ, 7 ਸਾਲ ਦੇ ਤੇ, ਕੌਣ ਰੋਟੀ ਪਕਾਉਂਦਾ ਤਾ ਘਰ 'ਚ?
ਹਾਂ। ਸਾਡੀ ਮਾਂ ਤੀ ਜਿਹੜੀ, ਉਹ ਗੁਜ਼ਰ ਗਈ ਤੀ, ਸਾਡੀ ਭੈਣ ਤੀ।
ਅੱਛਾ।
ਅਸੀਂ ਦੋਏ ਆਟਾ ਵੀ ਆਪੇ ਪੀਹਿਆ ਕਰਦੇ ਤੇ ਨਾਲੇ ਰੋਟੀ ਵੀ ਪਕਾ ਲੈਂਦੀ ਤੀ ਸਾਡੀ ਬਾਈ ਉਹਨਾਂ ਨੂੰ।
ਤੁਹਾਡੀ ਭੈਣ ਤੀ?
ਹਾਂ, ਇੱਕ ਭੈਣ ਤੀ।
ਇੱਕ ਭੈਣ। ਤੁਸੀਂ ਕਿੰਨੇ ਭੈਣ ਭਰਾ ਤੇ ਵੈਸੇ?
ਅਸੀਂ ਤਿੰਨ ਭਾਈ ਹਾਂ ਜੀ।
ਅੱਛਾ।
ਇੱਕ ਭੈਣ ਤੀ।
ਅੱਛਾ, ਤੇ ਮਾਤਾ ਤੁਹਾਡੀ ਛੇਤੀ ਗੁਜ਼ਰ ਗਈ ਤੀ?
ਹਾਂ, ਉਹ ਹੱਲਿਆਂ ਦੇ ਵਿੱਚ ਵਿੱਚ ਗੁਜ਼ਰ ਗਈ ਤੀ।
ਅੱਛਾ।
ਹਾਂ, ਹੱਲਿਆਂ ਦੇ ਵਿੱਚ।
ਜਦ ਤੁਹਾਡੀ ਉਮਰ ਕਿੰਨੀ ਤੀ?
ਉਮਰ ਸਾਡੀ 15, 16, 18।
ਜਦ ਮਾਤਾ ਦੀ
18 ਕੁ ਸਾਲ ਦੇ ਤੇ।
ਜਦ ਮਾਤਾ ਦੀ ਮੌਤ ਹੋਈ ਹੈ?
ਉਹ ਥੋੜ੍ਹੀ ਦੇਰ ਬਾਅਦ ਮਰ ਗਈ ਹੱਲਿਆਂ ਤੇ।
ਅੱਛਾ।
ਬਿਮਾਰ ਹੋ ਗਈ ਤੀ।
ਅੱਛਾ, ਅੱਛਾ।
ਇਲਾਜ ਤਾਂ ਬਹੁਤ ਘੋੜੀ ਪਰ ਲੈ ਜੇ ਕਰਦੇ, ਇਲਾਜ ਤਾਂ ਕੋਈ ਹੈ ਨਹੀਂ ਤਾ। ਉਹ ਰੋਪੜ ਲੈ ਜੇ ਕਰਦੇ ਘੋੜੀ, ਕੋਈ ਇੰਤਜ਼ਾਮ ਨਹੀਂ ਤਾ ਕੋਈ, ਸਾਈਕਲ ਨਹੀਂ ਤਾ।
ਅੱਛਾ, ਘੋੜੀ ਤੇ ਲੈ ਕੇ ਜਾਂਦੇ ਤੇ?
ਹਾਂ।
ਰੋਪੜ ਕਿਹਦੇ ਪਾ ਲੈ ਕੇ ਜਾਂਦੇ ਤੇ?
ਉਹ ਇੱਕ ਡਾਕਟਰ ਤਾ ਕੋਈ ਸਿਵ ਸਰਜਨ, ਉਹਦੇ ਕੋਲ ਲੈ ਕੇ ਜਾਇਆ ਕਰਦੇ।
ਅੱਛਾ।
ਪੇਟ ਮਾਰਦਾ ਗੋਲਾ ਜਿਹਾ, ਕਾਂ ਘੁੰਮਦਾ ਫਿਰਦਾ ਤਾ ਚਾਰੇ ਪਾਸੇ।
ਅੱਛਾ, ਅੱਛਾ।
ਉਸਨੇ ਲੈ ਲਈ ਉਹ।
ਅੱਛਾ, ਫਿਰ ਰੋਟੀ ਫਿਰ ਤੁਹਾਡੀ ਭੈਣ ਪਕਾਉਂਦੀ ਸੀ?
ਹਾਂ।
ਭੈਣ ਤੁਹਾਡੇ ਤੇ ਬੜੀ ਤੀ?
ਹਾਂ, ਬੜੀ ਤੀ।
ਕੀ ਨਾਮ ਭੈਣ ਦਾ?
ਉਹਦਾ ਨਾਂ, ਹਾਂ, ਮਹਿੰਦਰ ਕੌਰ।
ਮਹਿੰਦਰ ਕੌਰ। ਅੱਛਾ, ਫਿਰ ਤੁਸੀਂ ਕਹਿੰਦੇ ਵੀ ਆਟਾ ਵੀ ਆਪੇ ਪੀਂਹਦੇ ਤੇ?
ਹਾਂ, ਚੱਕੀਆਂ ਸਾਰੇ ਪੀਂਹਦੇ ਤੇ, ਜ਼ਿਮੀਂਦਾਰ ਵੀ, ਹੋਰ ਵੀ।
ਆ ਪੀਹ ਕੇ ਬਣਾਉਂਦੇ ਸੀ।
ਆਪੇ ਆਪ ਰੋਟੀ ਪੀਹ ਕੇ ਬਣਾਉਂਦੇ, ਚੱਕੀ ਨਹੀਂ ਸੀ।
ਪੀਹ ਕੇ।
ਅੱਛਾ, ਆਟਾ ਘਰਾਂ 'ਚ ਪੀਂਹਦੇ ਤੇ?
ਹਾਂ, ਹਾਂ।
ਕਣਕ ਪੀਹ ਕੇ ਆਟਾ ਬਣਾ ਲੈਣਾ।
ਹਾਂ, ਹਾਂ, ਮੱਕੀ ਵੀ, ਹਾਂ, ਮੱਕੀ ਵੀ ਦੇ।
ਤੁਸੀਂ ਉੱਥੇ ਮੁੰਦੋ ਸੰਗਤੀਆਂ ਵੀ ਕਰਦੇ ਤੇ?
ਅਸੀਂ ਨਹੀਂ ਕਰਿਆ।
ਉਰੇ ਆ ਕੇ?
ਇਹਨਾਂ ਨੇ ਕਰਿਆ।
ਉਰੇ ਵੀ ਨਹੀਂ ਕਰਿਆ?
ਇਹਨਾਂ ਦੇ ਲੱਗਦਾ ਚੱਕੀ ਲੱਗੀ ਵੀ ਤੀ ਘਰਾਂ ਦੇ ਲਾਗੇ।
ਜਦ ਤੁਸੀਂ ਆਏ, ਜਦ ਤੱਕ ਉਹ ਚੱਕੀ ਚੱਲਦੀ ਨਹੀਂ ਸੀ ਉਰੇ?
ਉਰੇ ਨਹੀਂ ਤੀ।
ਜਦ ਖਤਮ ਹੋ ਗਈ।
ਜਦ ਖਤਮ ਹੋ ਗਈ ਸੀ ਚੱਕੀ। ਅੱਛਾ, ਤੁਸੀਂ ਫਿਰ ਦੂਆ ਚੱਕੀ ਵਾਲਾ ਆਟਾ ਖਾਧਾ?
ਹਾਂ।
ਉਹ ਬੇਰੜੇ ਦੀ ਰੋਟੀ ਵੀ ਬਣਾਉਂਦੇ ਤੇ ਕਦੀ ਕਦੀ?
ਹਾਂ, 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 ਉਹ ਤਾਂ ਬਹੁਤ ਵਧੀਆ ਸੀ।
ਅੱਛਾ।
ਹਾਂ, ਹੋਰ ਕਿਆ, ਉਹਦੇ ਉੱਤੇ ਦੋ ਰੋਟੀਆਂ ਖਾਧੀ ਵੀ ਆਨੰਦ ਕਰ ਦਿੰਦੀ ਸੀ। ਲੱਸੀ ਕੇ ਪੀਣੇ ਦੋ ਗਲਾਸ ਮਾਰ, ਸਾਂਝ ਸਾਂਝ ਧਿਆਨ ਦਿੰਦਾ ਬੰਦਾ।
ਉਹ ਕਿੱਦਾਂ ਬਣਦੀ ਸੀ?
ਉਹ ਇੱਕ ਨਹੀਂ, ਇੱਕ ਨਹੀਂ, ਆਟਾ ਪੀਹ ਲੈ।
ਨਹੀਂ, ਆਟਾ ਕਣਕ ਦਾ।
ਹਾਂ, ਵਿੱਚੇ ਮਿੱਸੀ ਕਣਕ।
ਵਿੱਚ ਹੋਰ ਕਿਆ ਪਾਉਣਾ?
ਕਣਕ ਆ, ਛੋਲੇ, ਛੋਲੇ।
ਛੋਲੇ ਪਾ ਲੈਣੇ।
ਹਾਂ, ਵਿੱਚੇ ਪੀਹ ਦੇਣੇ ਕਰੇ ਮਿੱਸਾ ਹੀ।
ਮਿੱਸਾ ਆਟਾ ਕਰ ਲੈਣਾ।
ਬਹੁਤ।
ਕਣਕ ਤੇ ਛੋਲੇ ਤੇ ਤੀਜੀ ਚੀਜ਼ ਵੀ ਪੈਂਦੀ ਸੀ, ਜੌਂ ਵੀ ਪੈਂਦੇ ਤੇ?
ਜੌਂ ਨਹੀਂ।
ਨਾ, ਜੌਂ ਨਹੀਂ ਵੀ।
ਅੱਛਾ, ਛੋਲੇ ਤੇ ਕਣਕ ਨੂੰ ਪੀਹ ਕੇ ਬੇਰੜਾ ਕਰ ਲੈਣਾ।
ਹਾਂ।
ਉਹ ਰੋਟੀ ਦੀ ਕਿਆ ਖਾਸੀਅਤ ਸੀ?
ਉਹਦੇ ਮੈਂ ਤਾਕਤ ਤੀ।
ਅੱਛਾ।
ਛੋਲਿਆਂ ਦੀ ਤਾਕਤ ਤੀ, ਇਹ ਆਪਣੇ ਬਣਾਉਣੇ ਦੀ ਤਾਕਤ ਤੀ, ਘੀ।
ਪਾਣੀ ਹੱਥੀਂ ਪਕਾ।
ਹਾਂ, ਪਾਣੀ।
ਪਾਣੀ ਹੱਥੀਂ ਬਣਾਉਂਦੇ, ਉਹ ਕਿੱਦਾਂ?
ਪਾਣੀ, ਹਾਂ, ਆਹੀ ਜਿਹੀ ਮੋਟੀ ਹੁੰਦੀ ਸੀ।
ਪਾਣੀ ਹੱਥੀਂ।
ਹਾਂ, ਪਾਣੀ ਹੱਥੀਂ ਰੋਟੀ ਬਣਾ, ਘੀ ਲਾ ਕੇ, ਚੋਪੜ ਕੇ, ਸਵਾਰ ਕੇ, ਉਹਨਾਂ ਦਾ ਉੱਪਰ ਨੂਣ ਨੂਣ ਦਾ ਆਦਿ ਵਾਲਾ।
ਉਹ ਯਾਦ ਆ ਗਿਆ ਸਵਾਦ, ਹੈ?
ਹਾਂ, ਸਭ ਕੁ।
ਉਹ ਮੁੜ ਕੇ ਖਾਧੀ ਕਦੀ?
ਨਾ, ਫਿਰ ਹੋਰ ਤਾਂ ਮਸ਼ੀਨੀ ਕੰਮ ਚੱਲ ਪਿਆ ਫਿਰ।
ਨਹੀਂ, ਉਹ ਮਾਤਾ, ਤੈਨੂੰ ਤਾਂ ਬੇਬੇ ਬਣਾਉਣੀ ਆਉਂਦੀ ਹੋਣੀ ਹੈ।
ਹਾਂ, ਉਹ ਆਉਂਦਾ।
ਆਉਂਦੀ? ਪਾਣੀ ਹੱਥੀਂ ਰੋਟੀ ਬਣਾਉਣੀ ਆਉਂਦੀ ਹੈ?
ਹਾਂ, ਆਉਂਦੀ ਹੈ।
ਅੱਜ ਬਣਾਈਏ ਫਿਰ ਆਪਾਂ?
ਬਣਾ ਲਓ।
ਬਣ ਜੂਗੀ?
ਹਾਂ, ਬਣ ਜੂਗੀ।
ਛੋਲਿਆਂ ਦੀ ਹੋਵੇ ਤੇ ਛੋਲਿਆਂ ਦੀ ਹੋਵੇ ਜੀ।
ਛੋਲੇ ਹੋਵੇ ਤਾਂ ਹੈ, ਮੈਂ ਕਣਕ ਦਾ ਨਹੀਂ ਲਾਣਾ ਹੋਵੇ।
ਨਹੀਂ, ਉਹ ਬੇਸਣ ਪਾ ਲਾਂਗੇ।
ਹਾਂ, ਉਹ ਪਾ ਲਿਓ।
ਬੇਸਣ ਪਾ ਕੇ, ਮਾੜਾ ਜਿਹਾ ਆਟਾ ਗੁੰਨ੍ਹ ਕੇ। ਅੱਜ ਮੇਰਾ ਵੀ ਬਹੁਤ ਦਿਲ ਕਰਦਾ ਵੀ ਉਹ ਬੇਰੜੇ ਵਾਲੀ ਰੋਟੀ ਦੀ ਗੱਲਬਾਤ ਸੁਣਦਾ ਮੈਂ। ਉਹ ਮੈਂ ਘਰਾਂ ਬਣਾਉਂਦਾ ਵੀ ਅੱਜ ਕੱਲ੍ਹ ਪਾਣੀ ਹੱਥੀਂ। ਇੰਨੀ ਜਿੱਦਾਂ ਦੀ ਬੇਬੇ ਬਣਾਉਂਦੀ ਹੋਣੀ, ਉਦਾਂ ਦੀ ਤਾਂ ਨਹੀਂ ਬਣਦੀ, ਪਰ ਮੈਂ ਬਣਾਉਂਦਾ ਅੱਜ ਕੱਲ੍ਹ।
ਅੱਛਾ, ਬਣਾ ਲੈਣਾ।
ਬਣਾ ਲੈਂਦਾ ਮੈਂ ਪਾਣੀ ਹੱਥੀਂ ਲਾ ਕੇ, ਜਿੱਦਾਂ ਮੈਂ ਫਾਰਮੂਲਾ ਸੁਣਿਆ, ਇੰਟਰਵਿਊ ਕਰਦੇ ਸੀ ਬਜ਼ੁਰਗਾਂ ਦੀਆਂ।
ਆਹੋ, ਆਹੋ।
ਉਹ ਪਰ ਅੱਜ ਮਾਤਾ ਦੇ ਹੱਥ ਦੀ ਖਾਣੀ, ਜੇ ਮਾਤਾ ਖਿਲਾ ਦੇਵੇ। ਹੈਂ?
ਖਿਲਾ ਲੈਂਦੇ ਆ।
ਹੈਂ? ਚੁੱਲ੍ਹ ਤੇ ਚੁੱਲ੍ਹ ਪਈ ਆ ਮਾਤਾ ਦੀ।
ਬੇਸਣ ਹੈਗਾ ਆਪਣਾ?
ਹੈਂ?
ਬੇਸਣ।
ਬੇਸਣ।
ਬੇਸਣ ਲੈ ਆਏਂਗੇ ਨਹੀਂ ਤੇ?
ਨਾ, ਨਾ, ਹੈਗਾ ਆਪਣੇ।
ਹੈਂ, ਉਹ ਪਾਣੀ ਹੱਥੀਂ ਰੋਟੀ ਵੀ ਅੱਜ ਖਾਏਂਗੇ। ਠੀਕ ਹੈ ਜੀ, ਨਾਲੇ ਸਰੋਤਿਆਂ ਨੂੰ ਦਿਖਾਏਂਗੇ।
ਇੰਨਾ ਕੁ ਆਟਾ ਉਹ ਗੁੰਨ੍ਹ ਕੁੜੀ ਨੂੰ ਕਹਿ।
ਹਾਂ, ਕੋਈ ਨਹੀਂ, ਅਜੇ ਬਾਅਦ ਚੋਂ ਕਰਾਂਗੇ।
ਅੱਛਾ, ਅੱਛਾ।
ਪਹਿਲਾਂ ਗੱਲਬਾਤ ਕਰ ਲਈ ਆਪਣੀ।
ਅੱਛਾ।
ਅੱਛਾ, ਉਹ ਰੋਟੀਆਂ ਦੋ ਖਾ ਕੇ ਤਸੱਲੀ ਜਾਂਦੀ ਸੀ ਹੋ?
ਪੂਰੀ।
ਦੋ ਗਲਾਸ ਲੱਸੀ ਦੇ ਪੀ ਕੇ, ਦੋ ਰੋਟੀਆਂ ਖਾ ਕੇ, ਨੂਣ ਗੈਲ, ਗੱਠਾ ਗੈਲ ਖਾ ਕੇ ਆਨੰਦ ਕਰਦਾ ਜੀ। 10 ਮੀਲ ਤੇ ਮੁੜ ਆਉਂਦਾ ਬੰਦਾ ਜਾ ਕੇ। ਤੁਰ ਕੇ ਹੀ, ਤੁਰ ਕੇ ਹੀ ਨਾਲੇ।
ਅੱਛਾ।
ਗੱਠਾ ਗੈਲ।
ਤੁਰ ਕੇ ਜਾਣਾ, ਤੁਰ ਕੇ ਜਾਂਦੇ ਸੀ ਜਦ ਕਰਾਲੀ ਨਹੀਂ ਵੀ ਸਾਥ ਹੋਣਾ।
ਹਾਂ।
ਹਾਰੇ ਮਾ ਦੁੱਧ ਕਾੜ੍ਹਦੇ ਤੇ ਜੀ।
ਹਾਰੇ ਮਾ ਕਿਆ ਕਰਦੇ ਤੇ?
ਦੁੱਧ ਕਾੜ੍ਹਦੇ ਤੇ।
ਦੁੱਧ ਕਾੜ੍ਹਦੇ ਤੇ।
ਹਾਂ, ਉਹਦੇ ਮਲਾਈ ਆਉਂਦੀ, ਫਿਰ ਲੱਸੀ ਬਣਦੀ ਤੀ ਵਧੀਆ, ਨਾਲੇ ਘੀ ਉਤਰਦਾ ਤਾ।
ਅੱਛਾ।
ਹਾਂ, ਕਾੜ੍ਹੇ ਦੇ ਬਿਨਾਂ ਨਹੀਂ ਤਾ ਬਣਦਾ ਫਰਕ ਘੀ।
ਅੱਛਾ।
ਫਿਰ ਉੱਪਰ ਤੇ ਤਾਰ ਦਿੰਦੇ।
ਉਹ ਹਾਰਾ ਤੁਹਾਡੇ ਹੁੰਦਾ ਤਾ?
ਹਾਂ, ਹੁਣ ਤਾਂ ਉਹ ਕੰਧ ਮਾ ਹੁੰਦਾ ਤਾ, ਇਹ ਪੱਟਿਆ ਵਾ ਟੋਣਾ ਜਿਹਾ ਹੇਠਾਂ।
ਹਾਂ।
ਵਿੱਚ ਰੱਖ ਦੇਣੇ ਪਾਥੀਆਂ ਲਾ ਕੇ, ਆਪੇ ਸਾਰਾ ਚੱਲੀ ਜਾਂਦਾ। ਇਹ ਤਾਂ ਅੱਗ ਬਾਲਦਾ ਤਾ ਕੋਈ।
ਉਹ ਦੇਸੀ ਹਾਰਾ ਹੀ ਹੁੰਦਾ ਤਾ?
ਹਾਂ, ਹਾਂ।
ਉਹ ਕੰਧ ਮਾ ਹੀ ਖੁੰਝੇ ਮਾ ਬਣਾ ਲੈਂਦੇ ਤੇ?
ਹਾਂ, ਹਾਂ।
ਕਿ ਉਹ ਘੁਮਿਆਰ ਤੇ ਲਿਆਂਦੇ ਤੇ?
ਨਾ, ਆਪ ਬਣਾਉਂਦੇ ਤੇ।
ਬਣਾ ਲੈਂਦੇ।
ਆਪ ਹੀ ਲਿਪ ਲੁਪ ਕੇ ਬਣਾ ਲੈਣਾ।
ਹਾਂ, ਹਾਂ।
ਵਗਾ ਚੱਲਣਾ।
ਹਾਂ, ਵਿੱਚ ਤੌੜੀ ਰੱਖ ਦੇਣੀ, ਤੌੜੀ ਰੱਖ ਦੇਣੀ ਵਿੱਚ ਦੁੱਧ ਪਾ ਕੇ। ਅੱਛਾ। ਉਹ ਹਵਾ ਨਿਕਲਣੇ ਵਾਸਤੇ ਉਹਨੂੰ ਗਲੀਆਂ ਹੁੰਦੀਆਂ ਤੇ ਢੱਕਣ ਨੂੰ।
ਅੱਛਾ।
ਉਹ ਹਵਾ ਨਿਕਲੀ ਦੀ।
ਅੱਛਾ, ਅੱਛਾ। ਤੁਸੀਂ ਮੁੰਦੋ ਸੰਗਤੀਆਂ ਸੀ, ਤੁਹਾਡਾ ਪਿੰਡ ਹੈ?
ਹਾਂਜੀ।
ਇਹਦਾ ਪਾਕਿਸਤਾਨ ਤੋਂ ਲੈ ਆਏ ਵੀ ਜੀ। ਪਾਕਿਸਤਾਨੀ ਹੈ।
ਭਗਤ ਨਹੀਂ ਹੈ?
ਪਾਕਿਸਤਾਨ।
ਪਾਕਿਸਤਾਨੀ ਹੈ?
ਹਾਂ।
ਇਹ ਪਾਕਿਸਤਾਨ ਤੇ ਆਏ ਤੇ?
ਹਾਂ, ਹਾਂ।
ਅੱਛਾ। ਪਾਕਿਸਤਾਨ ਤੋਂ ਤਾਂ ਅਸੀਂ ਵੀ ਆਏ ਹੋਏ ਹਾਂ।
ਅੱਛਾ। ਹਾਂ। ਤੁਸੀਂ ਕਿਹੜੇ ਚੱਕ ਮਾਰਿਆ ਤੇ?
ਅਸੀਂ ਗੁਜਰਾਂਵਾਲਾ ਸੀਗਾ ਸਾਡਾ ਜ਼ਿਲ੍ਹਾ।
ਜ਼ਿਲ੍ਹਾ ਗੁਜਰ, ਜ਼ਿਲ੍ਹਾ ਦਾ ਗੁਜਰਾਂਵਾਲਾ।
ਹਾਂ।
ਪਿੰਡ ਦਾ ਯਾਦ ਨਹੀਂ।
ਨਹੀਂ, ਯਾਦ ਹੈ। ਸੁਹਾਵਾਂ ਢਿਲਵਾਂ ਪਿੰਡ ਸੀ।
ਕੁਹਾਵਾਂ?
ਸੁਹਾਵਾਂ।
ਸੁਹਾਵਾਂ।
ਸੁਹਾਵਾਂ ਢਿਲਵਾਂ।
ਤੁਹਾਡਾ ਕਿਹੜਾ ਉਹਦਾ? ਸਮੁੰਦਰੀ?
ਸਮੁੰਦਰੀ।
ਸਮੁੰਦਰੀ।
ਹਾਂ।
ਇਹ ਕਿੱਥੇ ਸੀਗਾ?
ਇਹ ਰਾਵੀ ਤੇ ਉੱਤੇ।
ਜ਼ਿਲ੍ਹਾ ਕਿਹੜਾ ਪੈਂਦਾ ਤਾ ਸਮੁੰਦਰੀ ਨੂੰ?
ਜੜ੍ਹਾਂ।
ਇੰਨਾ ਨਹੀਂ।
ਜੜ੍ਹਾਂਵਾਲਾ।
ਹਾਂ।
ਅੱਛਾ, ਸਮੁੰਦਰੀ।
ਇੰਨਾ ਹੀ ਨਹੀਂ ਨਾ।
ਉਹ ਜਨਮ ਤੁਹਾਡਾ ਪਾਕਿਸਤਾਨ ਦਾ?
ਹਾਂ।
ਜਨਮ ਹੈ ਪਾਕਿਸਤਾਨ ਦਾ।
ਅੱਛਾ, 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 ਅੱਛਾ।
ਇਹਨਾਂ ਕੋਲ ਬੌਲਦ ਤੇ ਬਹੁਤ ਕੰਮ ਦੇ, ਵੀ ਲੈ ਕੇ ਭੱਜ ਆਏ। ਵੀ ਉਹ ਉੱਪਰ ਦੇ ਹੁਕਮ ਆ ਗਏ ਵੀ ਨਠਾ ਲਓ ਬੌਲਦ।
ਸਭ ਢੇਰ ਲਾਏ ਉਹਨਾਂ।
ਵੀ ਬੌਲਦ ਨਠਾ ਲਓ, ਵੀ ਇਹਨਾਂ ਨੇ ਪੁਲ ਤੋੜਨਾ ਹੈ। ਭਾਵੇਂ ਪੁਲ ਤੋੜਨੀ ਹੈ ਤਾਂ ਸਾਈਡਾਂ 'ਤੇ ਬੰਦੇ ਗੰਡਾਸਾ ਲਈ ਖੜ੍ਹੇ ਤੇ ਲੋਕ।
ਤੁਹਾਨੂੰ ਯਾਦ ਹੈ ਜਦੋਂ ਆਏ ਤੇ? ਮਾੜੀ ਮੋਟੀ ਸੋਝੀ?
ਸਾਨੂੰ ਤਾਂ ਯਾਦ ਹੈ।
ਤੁਸੀਂ ਛੋਟੇ ਤੇ।
ਹਾਂ, ਪਤਾ ਹੀ ਨਹੀਂ ਮੈਨੂੰ।
ਹਾਂ, ਸਾਨੂੰ ਪਤਾ ਹੈ।
ਤੁਹਾਡੀ ਉਮਰ ਤਾਂ ਬੜੀ ਸੀ ਨਾ ਜ਼ਿਆਦਾ।
ਸਾਡੀ ਮਾਂ ਗੱਲਾਂ ਕਰਦੀ ਹੁੰਦੀ ਸੀ।
ਅੱਛਾ, ਤੁਹਾਡੀ ਮਾਂ ਦੱਸਿਆ ਕਰਦੀ ਸੀ।
ਹਾਂ, ਦਾਦੀ।
ਹਾਂ, ਦਾਦੀ।
ਅੱਛਾ। ਅੱਛਾ, ਅੱਛਾ, ਅੱਛਾ। ਅੱਛਾ, ਹੁਣ ਗੱਲ ਕਰੀਏ ਵੀ ਸਮਾਂ ਜਿਹੜਾ ਸੀਗਾ ਤੁਸੀਂ ਪਹਿਲਾਂ ਜੀਆ ਹੁਣ ਤੱਕ, ਹੁਣ ਸਮਾਂ ਖਾਸਾ ਬਦਲ ਗਿਆ, ਤੁਸੀਂ ਦੇਖਿਆ ਸਭ ਕੁਝ ਬਦਲਾਅ। ਪਹਿਲਾਂ ਲੋਕਾਂ ਦੇ ਸੁਭਾਅ ਤੇ ਹੁਣ ਦੇ ਸੁਭਾਅ ਲੋਕਾਂ ਦੇ ਫਰਕ ਕਿਆ?
ਉਹ ਜ਼ਿਆਦਾ ਗਰੀਬੀ ਬਹੁਤ ਸੀ।
ਅੱਛਾ।
ਸੁਭਾਅ ਠੀਕ ਤੇ।
ਅੱਛਾ, ਗਰੀਬੀ ਜ਼ਿਆਦਾ ਸੀ ਤਾਂ ਸੁਭਾਅ ਚੰਗੇ ਸੀ।
ਹਾਂ, ਪੈਦਾ ਵੀ ਨਹੀਂ ਤੀ ਇੰਨੀ ਹੁੰਦੀ ਕਿ ਪਾਣੀ ਹੈ ਨਹੀਂ ਤਾ, ਪਾਣੀ ਦਾ ਨਾ ਹੁਣ ਤਾਂ ਪਾਣੀ ਬਹੁਤ ਹੋ ਗਿਆ, ਟਿਊਬਵੈੱਲ ਲੱਗ ਗਏ।
ਹਾਂ।
ਅੱਗੇ ਤਾਂ ਇੱਕ ਇੱਥੇ ਇੱਕ ਖੂਹ ਚੱਲਦਾ ਹੁੰਦਾ ਸਾਡੇ ਲਾਗ, ਇੱਕ ਇੱਥੇ।
ਅੱਛਾ।
ਉਹ ਟਕ ਟਕ ਸਾਰੀ ਰਾਤ ਕਰੀ ਜਾਂਦਾ, ਅੱਧ ਬਿੱਗਾ ਭਰਦਾ ਤਾ ਰਾਤ ਨੂੰ। ਹੈਂ, ਹੁਣ ਤਾਂ ਸਮਾਂ ਮਾਰ ਕੇ ਦੋ ਤਿੰਨ ਤਿੰਨ ਇੰਜਣ ਲੱਗਾ, ਟਿਊਬਵੈੱਲ ਲੱਗੇ ਇਕੱਠੇ, ਕਿੱਲਿਆਂ ਦੇ ਕਿੱਲੇ ਤੱਕ ਹੁੰਦੇ ਨੇ।
ਨਹੀਂ, ਤੁਹਾਡਾ ਮਤਲਬ, ਕਹਿਣ ਦਾ ਮਤਲਬ ਵੀ ਜਦ ਪੈਸਾ ਘੱਟ ਸੀਗਾ ਤਾਂ ਲੋਕੀ ਠੀਕ ਸੀਗੇ?
ਹਾਂ, ਪੈਸਾ ਘੱਟ ਤਾ। ਜ਼ਿਮੀਂਦਾਰ ਨੇ ਵਿਆਹ ਕਰਨਾ, ਕਿੱਲਾ ਲਾ ਕੇ, ਰੈਣ ਕਰਕੇ, ਬੈਂ ਕਰਕੇ, ਰੈਣ ਕਰਕੇ ਤਾਂ ਕਰਦੇ ਤੇ।
ਨਹੀਂ, ਉਹ ਜਿਹੜੇ ਲੋਕਾਂ ਦੇ ਸੁਭਾਅ ਸੀਗੇ, ਉਹ ਠੀਕ ਤੇ, ਪਿਆਰ ਮੁਹੱਬਤ ਆਪਸ ਵਿੱਚ, ਸਹਿਚਾਰ।
ਠੀਕ ਤੇ।
ਬੇਬੇ, ਫਿਰ ਬਣਾਈਏ ਪਾਣੀ ਹੱਥੀਂ ਰੋਟੀ?
ਹਾਂ।
ਹਾਂਜੀ।
ਬਣਾ ਲੈਂਦੇ ਹਾਂ।
ਪਾਣੀ ਹੱਥੀਂ ਰੋਟੀ ਬਣਾਉਂਦੇ ਆ ਤੇ ਨਾਲੇ ਕੈਮਰੇ ਪਰ ਉਹਨੂੰ ਰਿਕਾਰਡ ਕਰਦੇ ਆ, ਦੇਖਦੇ ਆ ਕਿੱਦਾਂ ਬਣਦੀ ਹੈ ਫਿਰ।
ਹਾਂ।
ਹੈਂ, ਨਾਲੇ ਖਾ ਕੇ ਜਾਓਗੇ।
ਹਾਂ।
ਠੀਕ ਹੈ ਜੀ।
ਹਾਂ, ਚੋਪੜ।
ਉੱਠੀਏ ਫਿਰ, ਚਲੋ।
ਚੋਪੜ ਸਵਾ ਕੇ, ਨੂਣ ਲਾ ਕੇ।
ਹਾਂ।
ਗਟਾ ਦੇਣਾ ਤੈਨੂੰ ਹੱਥ ਮਾ।
ਗਠਾ, ਉਹ ਮੁੱਕੀ ਮਾਰ ਕੇ ਖਾਂਦੇ ਤੇ ਗਠਾ?
ਆਹੋ, ਗੋਡੇ ਪਰ ਰੱਖ ਕੇ।
ਗੋਡੇ ਪਰ ਰੱਖ ਕੇ। ਅੱਛਾ।
ਐਂ ਕਹਿਣਾ, ਧੱਕ ਦੇ ਵਾਲਾ ਉੱਪਰ ਵਾਲੇ।
ਅੱਛਾ, ਗੋਡੇ ਪਰ ਰੱਖ ਕੇ ਭੰਨ ਲੈਣਾ ਉਹਨੂੰ ਤੇ ਖਾ ਲੈਣਾ ਨਾਲ ਹੀ, ਹੈਂ?
ਹਾਂ।
ਚਲੋ, ਖਾਈਏ ਫਿਰ, ਉੱਠੀਏ।
ਪਿਆਜ਼ ਤਾਂ ਹੁਣ ਵੀ ਬਥੇਰੇ ਖਾਂਦੇ ਵਿੱਚ।
ਹਾਂ, ਉੱਠੀਏ, ਚਲੋ ਆ ਜਾਓ, ਉੱਠ ਜਾਓ ਬਾਪੂ ਜੀ।